ਮੁਸਲਮ ਭਾਈਚਾਰੇ ਦੇ ਬਕਰੀਦ ਦੇ ਤਿਉਹਾਰ ਦੇ ਮੌਕੇ ਤੇ ਸੀਨੀਅਰ ਕਾਂਗਰਸੀ ਆਗੂ ਅਤੇ ਪੰਜਾਬ ਬੀਸੀ ਕੋਆਰਡੀਨੇਟਰ ਬਿੱਟੂ ਖਾਨ ਦੇ ਘਰ ਅੱਜ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਲੋਕ ਸਭਾ ਚੋਣਾਂ ਤੋਂ ਬਾਅਦ ਪਹੁੰਚੇ, ਜਿੱਥੇ ਉਹਨਾਂ ਨੇ ਅੱਜ, ਜਿੱਥੇ ਤੁਸੀਂ ਦੇਖ ਸਕਦੇ ਹੋ, ਵਰਕਰਾਂ ਵੱਲੋਂ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਵਰਕਰਾਂ ਦੇ ਵਿੱਚ ਕਾਫੀ ਭਾਰੀ ਉਤਸ਼ਾਹ ਵੀ ਪਾਇਆ ਜਾ ਰਿਹਾ ਹੈ, ਕਿਉਂਕਿ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ, ਜੋ ਕਿ ਸੰਗਰੂਰ ਦੀ ਇੱਕ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਹਨ, ਕਿਉਂਕਿ ਕਾਂਗਰਸ ਦੇ ਵਿੱਚ ਸਭ ਤੋਂ ਵੱਧ ਪ੍ਰਭਾਵ ਰੱਖਣ ਵਾਲੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਪਹੁੰਚੇ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਬਿੱਟੂ ਖਾਨ ਵੱਲੋਂ ਫੁੱਲਾਂ ਦਾ ਗੁਲਦਸਤਾ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਨਾਲ ਨਾਲ ਵਿਜੇਇੰਦਰ ਸਿੰਗਲਾ ਕੈਬਨਿਟ ਮੰਤਰੀ ਵੱਲੋਂ ਵੀ ਬਿੱਟੂ ਖਾਨ ਨੂੰ ਬਕਰੀਦ ਦੀਆਂ ਮੁਬਾਰਕਬਾਦ ਦੇ ਕੇ ਗਿਫਟ ਦਿੱਤੇ ਜਾ ਰਹੇ ਹਨ ਅਤੇ ਇੱਕ ਦੂਜੇ ਨੂੰ ਭਾਈਚਾਰਕ ਸਾਂਝ ਦਿਖਾਉਂਦੇ ਹੋਏ ਮੁਬਾਰਕਬਾਦ ਦਿੱਤੀਆਂ ਗਈਆਂ। ਉੱਥੇ ਉਹਨਾਂ ਵੱਲੋਂ ਜਿੱਥੇ ਪਹੁੰਚੇ ਕਾਂਗਰਸੀ ਵਰਕਰਾਂ ਦਾ ਨਾਲ ਗੱਲਬਾਤ ਕੀਤੀ। ਇਸ ਮੌਕੇ ਤੇ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਵੀ ਪਹੁੰਚੇ ਹੋਏ ਹਨ ਅਤੇ ਉਹਨਾਂ ਵੱਲੋਂ ਮੀਡੀਆ ਨਾਲ ਵੀ ਮਿਲਣੀ ਕੀਤੀ ਜਾ ਰਹੀ ਹੈ ਤੇ ਜੱਫੀਆਂ ਪਾ ਕੇ ਇੱਕ ਦੂਜੇ ਨਾਲ ਮਿਲਿਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਹੋਰ ਵੀ ਵੱਖੋ ਵੱਖ ਆਗੂ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਇਸ ਮੌਕੇ ਤੇ ਬਲਵਿੰਦਰ ਸਿੰਘ ਘਾਬਦੀਆ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਤੁਸੀਂ ਦੇਖ ਸਕਦੇ ਹੋ ਵਿਜੇਇੰਦਰ ਸਿੰਗਲਾ ਵੱਲੋਂ ਗੱਲਬਾਤ ਕੀਤੀਆਂ ਜਾ ਰਹੀਆਂ ਹਨ ਅਤੇ ਉਸ ਨੂੰ ਸੁਣਾਉਣਿਆ ਕੀ ਕਹਿੰਦੇ ਨਜ਼ਰ ਆਏ ਜਦੋਂ ਮੀਡੀਆ ਵੱਲੋਂ ਕੀਤੇ ਗਏ ਸਵਾਲਾਂ ਤੇ ਕਿ ਅਨੰਦਪੁਰ ਸਾਹਿਬ ਜਾਂ ਸੰਗਰੂਰ ਤੋਂ ਹੁਣ ਸੇਵਾ ਕਰੋਗੇ, ਤਾਂ ਇਸ ਮੌਕੇ ਤੇ ਉਹਨਾਂ ਨੇ ਕੀ ਕਿਹਾ ਅਤੇ ਹੋਰ ਉਹਨਾਂ ਨੇ ਖਾਸ ਮੀਡੀਆ ਨਾਲ ਹੋਰ ਕੀ ਕੀ ਗੱਲਬਾਤ ਕੀਤੀ ਹੈ, ਉਸ ਨੂੰ ਸੁਣਾਉਣਾ ਖਾਸ ਰਿਪੋਰਟ। ਚੌਵੀ Punjab news channel subscribe ਕਰਨਾ ਤੇ ਚੌਵੀ Punjab ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਸਾਰੇ ਸਟੂਡੈਂਟ इमरान इमरान खान।
इसको बिट्टू खान को लेकर गया था मैं इमरान के
हाँ जी, हाँ जी, गए थे।
हैं? आपके यहाँ के हैं? लगाओ फोन, लगाओ फोन। किसका?
पदयात्रा करनी तो एक ही जगह पे कोई लड़के खड़े, उसको बोला, ए, मैं उसके साथ मोटरसाइकिल पे बैठा था पीछे। ओए, कहता इधर आ। मैं इनके जनसभा निकाले तो इसको होएगा क्या बुला रहा है।
ਆਵਾਜ਼ ਨਹੀਂ ਜਾ ਰਹੀ ਸੀ ਨਾ ਇੱਕ ਦੂਜੇ ਤੱਕ, ਤਾਂ ਬੰਦ ਕਰਿਆ ਉਹਨਾਂ ਨੇ।
ਮੁਹੰਮਦ ਸਾਜਿਦ ਉਰਫ ਬਿੱਟੂ ਖਾਨ, state coordinator O B C department.
ਅੱਜ ਵਿਜੇਇੰਦਰ ਸਿੰਗਲਾ ਕਿਵੇਂ ਆਉਣਾ?
ਅੱਜ ਵਿਜੇਇੰਦਰ ਸਿੰਗਲਾ ਜੀ ਆਪਣੇ ਅੱਜ ਈਦ ਦੀ ਮੁਬਾਰਕ ਦੇਣ ਆਏ ਸੀਗੇ, ਜਿਵੇਂ ਅਗਲੇ ਸਾਲ ਵੀ ਹਰ ਸਾਲ ਹੀ ਆਉਂਦੇ ਨੇ। ਮੈਂ ਬਹੁਤ ਇਸ ਚੀਜ਼ 'ਤੇ ਗਰਵ ਮੰਨਦਾ ਸਿੰਗਲਾ ਸਾਹਿਬ ਦਾ ਕਿ ਸਿੰਗਲਾ ਸਾਹਿਬ ਪਿਛਲੀ ਵਾਰ ਜਿਵੇਂ ਆਏ ਸੀਗੇ ਉਰੇ ਆਪਣੇ ਵਿਧਾਨ ਸਭਾ ਸੰਗਰੂਰ 'ਚੋਂ ਲੜੇ ਸੀ, ਆਪਣੇ ਹਲਕੇ ਦੇ ਮੰਤਰੀ ਹੁੰਦੇ ਸੀਗੇ। ਹੁਣ ਉਹ ਅਨੰਦਪੁਰ ਸਾਹਿਬ ਵਗ ਗਏ, ਸਾਨੂੰ ਕੋਈ ਫਰਕ ਨਹੀਂ ਲੱਗਿਆ ਕਿ ਭਾਈ ਉਹ ਅਨੰਦਪੁਰ ਸਾਹਿਬ ਹੈ ਕਿ ਉਰੇ ਹੈ। ਉਹ ਇੰਨੇ ਪਿਆਰੇ ਲੋਕਾਂ ਦੇ ਦਿਲਾਂ 'ਚ ਵਸੇ ਹੋਏ ਲੀਡਰ ਨੇ ਕਿ ਅੱਜ ਹਰ ਇੱਕ ਲੋਕਾਂ ਨੂੰ, ਹਰ ਇੱਕ ਬੰਦੇ ਨੂੰ ਇਹ ਲੱਗਦਾ ਕਿ ਸਾਡੇ ਦਿਲ 'ਚ ਹੀ ਬੈਠੇ ਨੇ, ਅੱਜ ਵੀ ਅੱਜ ਵੀ ਸੰਗਰੂਰ ਹੀ ਬੈਠੇ ਹੈ।
ਅੱਜ ਉਹਨਾਂ ਨਾਲ ਕੋਈ ਵਿਚਾਰ ਚਰਚਾ ਹੋਈ ਚੋਣਾਂ ਬਾਰੇ ਜਾਂ ਕਿਵੇਂ?
ਹਾਂ, ਚੋਣਾਂ ਬਾਰੇ ਵਿਚਾਰ ਚਰਚਾ ਤਾਂ ਇਹੀ ਹੋਈ ਹੈ ਕਿ ਜੋ ਕਿ ਪਾ- ਪਾਰਟੀ ਜਿਹਨੂੰ ਵੀ ਲੜਾਊਗੀ, ਜ਼ੋਰ ਸ਼ੋਰ ਨਾਲ ਲੜਾਂਗੇ ਔਰ ਆਪਾਂ ਚੁਣਾਵ ਜਿੱਤਾਂਗੇ।
ਤੇ ਅੱਜ ਬਕਰੀਦ ਦੇ ਮੌਕੇ ਤੇ ਉਹਨਾਂ ਨੇ ਤੁਹਾਨੂੰ ਕੀ?
ਹਾਂ, ਬਕਰੀਦ ਦੇ ਮੌਕੇ 'ਚ ਅੱਜ ਉਹਨਾਂ ਨੇ ਵੀਰੇ ਬਹੁਤ ਸਾਡੇ ਪਰਿਵਾਰ ਨੂੰ, ਫੈਮਿਲੀ ਨੂੰ, ਸਾਡੇ ਭਾਈਚਾਰੇ ਨੂੰ, ਮੁਸਲਮਾਨ ਭਾਈਚਾਰੇ ਨੂੰ, ਸਭ ਨੂੰ ਮੁਬਾਰਕਬਾਦ ਦਿੱਤੀ ਹੈ। ਸੋ ਤਹਿ ਦਿਲ ਤੋਂ ਆਪਾਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ।
ਸਰ, ਅੱਜ ਬਿੱਟੂ ਖਾਨ ਦੇ ਘਰੇ ਆਏ ਹੋ, ਕੀ ਕਿਵੇਂ ਸੀ?
ਈਦ ਦੇ ਤਿਉਹਾਰ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਇੱਥੇ ਈਦ ਨੂੰ ਸਾਰੇ ਮਿਲ ਕੇ ਉਸ ਦੀ ਖੁਸ਼ੀ ਵਿੱਚ ਇਕੱਤਰ ਹੋਏ ਹਾਂ। ਜਿਵੇਂ ਹਰ ਸਾਲ ਹੋਈਦਾ, ਉਸੇ ਤਰੀਕੇ ਨਾਲ ਇਕੱਤਰ ਹੋਏ ਹਾਂ ਔਰ ਉਸੇ ਤਰਜੀਹ ਦੇ ਤਹਿਤ ਅੱਜ ਮੈਂ ਬਿੱਟੂ ਖਾਨ ਜੀ ਦੇ ਘਰੇ ਸਾਡੇ ਸਾਰੇ ਮੁਸਲਿਮ ਸਮਾਜ ਦੇ ਭਾਈਚਾਰੇ ਦੇ ਬੰਦੇ, ਸ਼ਹਿਰ ਦੇ ਸਤ ਪਤਵੰਤੇ ਸੱਜਣ ਸਾਹਿਬਾਨ, ਸਾਰਿਆਂ ਨੇ ਮਿਲ ਕੇ ਅੱਜ ਈਦ ਦਾ ਜਿਹੜਾ ਤਿਉਹਾਰ ਹੈ ਉਸ ਨੂੰ ਇਕੱਠੇ ਮਿਲ ਕੇ ਅਸੀਂ ਮਨਾਇਆ ਔਰ ਉਸੇ ਕਰਕੇ ਅਸੀਂ ਇਕੱਤਰ ਹੋਏ ਸੀ ਅੱਜ।
ਅ, ਸਰ, ਕਿਵੇਂ ਦੇਖਦੇ ਹੋ, ਜਿਵੇਂ ਚਲੋ ਵੋਟਾਂ ਦੇ ਵਿੱਚ ਵਰਕਰਾਂ ਦਾ ਪੂਰਾ ਅਸੀਂ ਦੇਖਿਆ ਵੀ ਜੋਸ਼ ਪੂਰਾ ਰਿਹਾ ਭਵਾਨੀਗੜ੍ਹ ਤੋਂ, ਜੇ ਗੱਲ ਸੰਗਰੂਰ ਹਲਕੇ ਦੀ ਕਰੀਏ, ਅਨੰਦਪੁਰ ਸਾਹਿਬ ਨੇ ਜਾ ਕੇ ਵੋਟਾਂ ਤੁਹਾਡੇ ਲਈ ਬਹੁਤ ਮਿਹਨਤ ਕਰੀ, ਕਿਵੇਂ ਦੇਖਦੇ ਹੋ?
ਪਾਰਟੀ ਨੇ ਅ, ਚੋਣ ਲੜਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਭੇਜਿਆ ਸੀ। ਦੱਬ ਕੇ ਮਿਹਨਤ ਕੀਤੀ, ਸਮੁੱਚੇ ਇਲਾਕੇ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਬੜਾ ਸਹਿਯੋਗ ਦਿੱਤਾ ਔਰ ਤਿੰਨ ਲੱਖ ਤੋਂ ਵੀ ਵੱਧ ਵੋਟ ਕਾਂਗਰਸ ਪਾਰਟੀ ਨੂੰ ਸ੍ਰੀ ਅਨੰਦਪੁਰ ਸਾਹਿਬ 'ਚ ਮਿਲਿਆ। ਦੂਜੀ ਪਾਰਟੀ ਨੂੰ ਦਸ ਹਜ਼ਾਰ ਵੋਟ ਵੱਧ ਮਿਲ ਗਿਆ, ਇਸ ਕਰਕੇ ਨੁਮਾਇੰਦਾ ਉਹਨਾਂ ਦਾ ਜਿੱਤ ਗਿਆ। ਪਰ ਲੇਕਿਨ ਪਾਰਟੀ ਦੇ ਵਰਕਰਾਂ ਵੱਲੋਂ, ਲੋਕਾਂ ਵੱਲੋਂ ਪਿਆਰ ਆਸ਼ੀਰਵਾਦ, ਸਤਿਕਾਰ ਬਹੁਤ ਵੱਡੇ ਪੱਧਰ 'ਤੇ ਦਿੱਤਾ ਗਿਆ। ਭਾਵੇਂ ਵੀਹ ਬਾਈ ਦਿਨਾਂ ਦੀ ਚੋਣ ਸੀ, ਪਰ ਬੜਾ ਪਿਆਰ ਮਿਲਿਆ ਔਰ ਸਭ ਨੇ ਮਿਹਨਤ ਕੀਤੀ, ਭਾਵੇਂ ਕੜਕਦੀ ਧੁੱਪ ਸੀ। ਔਰ ਮੈਂ ਆਪਣੇ ਉਸ ਇਕੱਲੇ ਇਕੱਲੇ ਵਰਕਰ ਦਾ ਦਿਲੋਂ ਧੰਨਵਾਦ ਵੀ ਕਰਦਾ, ਵੋਟਰਾਂ ਦਾ ਧੰਨਵਾਦ ਵੀ ਕਰਦਾ। ਔਰ ਮੈਂ ਪਿੱਛੇ ਦੋ ਤਿੰਨ ਹਲਕਿਆਂ ਦਾ ਦੌਰਾ ਲਾ ਕੇ ਵੀ ਆਇਆ ਅਤੇ ਆਉਣ ਵਾਲੇ ਦਿਨਾਂ 'ਚ ਵੀ ਦੋ ਤਿੰਨ ਹਲਕਿਆਂ ਦਾ ਦੌਰਾ ਹੋਰ ਕੱਢਾਂਗੇ, ਤਾਂ ਕਿ ਸਾਰੇ ਉਸ ਇਲਾਕੇ ਦੇ ਵਰਕਰ ਸਾਹਿਬਾਨਾਂ ਦਾ ਜਾਂ ਆਉਣ ਵਾਲੇ ਸਮੇਂ 'ਚ ਜਿਹੜੇ ਉਸ ਇਲਾਕੇ ਦੇ ਵਰਕਰਾਂ ਦੀ ਚੋਣ ਹੈ, ਬਲਾਕ ਸੰਮਤੀ ਜਾਂ ਜ਼ਿਲ੍ਹਾ ਪਰਿਸ਼ਦ ਦੀ, ਉਹਦੇ ਵਿੱਚ ਵੀ ਵਰਕਰਾਂ ਨੂੰ ਪੂਰੀ ਮਜ਼ਬੂਤੀ ਮਿਲੇ, ਉਸ ਦੇ ਉੱਪਰ ਪੂਰਾ ਕੰਮ ਕਰਾਂਗੇ।
ਅੱਜ ਗੱਲ ਕਰੀਏ ਸੰਗਰੂਰ ਹਲਕੇ ਦੇ ਵਿੱਚ ਕਿਵੇਂ ਰਹੇਗੀ ਹੁਣ ਆਉਣ ਵਾਲੇ ਦਿਨਾਂ 'ਚ? ਬਲਾਕ ਸੰਮਤੀ ਔਰ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਕਿਵੇਂ ਦੇਖਦੇ ਹੋ ਚੀਜ਼ਾਂ?
ਵਧੀਆ ਤਰੀਕੇ ਨਾਲ ਕਾਂਗਰਸ ਪਾਰਟੀ ਲੜਾਈ ਦੇਊਗੀ ਔਰ ਚੰਗੇ ਅਤੇ ਮਜ਼ਬੂਤ ਸਾਡੇ ਨੁਮਾਇੰਦੇ ਉਰੇ ਲੜਨਗੇ ਔਰ ਜਿਹੜੇ ਤਕੜੇ ਉਮੀਦਵਾਰ ਹੋਣਗੇ ਉਹਨਾਂ ਨੂੰ ਪਾਰਟੀ ਲੜਾਊਗੀ ਔਰ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਚੰਗੇ ਤਰੀਕੇ ਨਾਲ ਹਰਾ ਕੇ ਉਹਨੂੰ ਕਾਂਗਰਸ ਪਾਰਟੀ ਜਿੱਤ ਹਾਸਲ ਕਰੂਗੀ।
ਸਿੰਗਲਾ ਸਾਹਿਬ ਹੁਣ ਅਨੰਦਪੁਰ ਸਾਹਿਬ ਦੇਖਣਗੇ ਜਾਂ ਸੰਗਰੂਰ? ਸਾਰੇ ਵਰਕਰਾਂ ਦੇ ਵਿੱਚ ਸਭ ਤੋਂ ਬੜੀ ਲੋਕਾਂ ਦੀ ਇੱਕ ਡਿਮਾਂਡ ਹੈ, ਕਿਉਂਕਿ ਹਰੇਕ ਸਾਨੂੰ ਇਹ ਕਹਿੰਦਾ ਹੈ ਵੀ ਸਿੰਗਲਾ ਸਾਹਿਬ ਜਦੋਂ ਆਉਣੇ ਸਵਾਲ ਜ਼ਰੂਰ ਕਰੋ।
ਕੋਈ ਦੇਖੋ,
ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਜੋ ਮਰਜ਼ੀ ਜਿੰਨੇ ਮੇਰੇ ਸਵਾਲ ਕਰੋ। ਮੈਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ। ਜਿੱਥੇ ਜਿੱਥੇ ਪਾਰਟੀ ਨੇ ਅੱਜ ਤੋਂ ਪਹਿਲਾਂ ਕਦੇ ਜ਼ਿੰਮੇਵਾਰੀ ਦਿੱਤੀ ਹੈ, ਹਮੇਸ਼ਾ ਉਸ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਪਹਿਲਾਂ ਵੀ ਨਿਭਾਇਆ ਅਤੇ ਅੱਗੇ ਨੂੰ ਵੀ ਜਿੱਥੇ ਪਾਰਟੀ ਜ਼ਿੰਮੇਵਾਰੀ ਦੇਊਗੀ ਉੱਥੇ ਦੇਵਾਂਗੇ। ਜਿੱਥੇ ਮੇਰੀ ਸਾਂਝ ਜੁੜ ਜਾਂਦੀ ਹੈ, ਸਾਡੇ ਬਜ਼ੁਰਗਾਂ ਦੀ ਸਾਂਝ ਉੱਨੀ ਸੌ ਅੱਸੀ 'ਚ ਸਮਾਣੇ ਜੁੜੀ ਸੀ, ਬਾਨਵੇਂ 'ਚ ਮੇਰੇ ਬਜ਼ੁਰਗ ਪਟਿਆਲੇ ਇਲੈਕਸ਼ਨ ਲੜੇ ਸੀ, ਦੋ ਹਜ਼ਾਰ ਨੌ 'ਚ ਮੈਨੂੰ ਲੋਕ ਸਭਾ ਸੰਗਰੂਰ ਤੋਂ ਲੜਨ ਦਾ ਚ ਮੌਕਾ ਮਿਲਿਆ, ਫਿਰ ਦੋ ਹਜ਼ਾਰ ਸਤਾਰਾਂ 'ਚ ਮੈਂ ਐਮ ਐਲ ਏ ਬਣਿਆ। ਅੱਜ ਪਾਰਟੀ ਨੇ ਉੱਥੇ ਭੇਜਿਆ। ਜਿੱਥੇ ਜਿੱਥੇ ਸਾਂਝ ਜੁੜਦੀ ਹੈ ਉੱਥੇ ਪਾਰਟੀ ਦੀ ਅਤੇ ਲੋਕਾਂ ਦੀ ਅਤੇ ਵਰਕਰਾਂ ਦੀ ਅਤੇ ਵੋਟਰਾਂ ਦੀ ਜ਼ਿੰਮੇਵਾਰੀ ਨਿੱਜੀ ਤੌਰ 'ਤੇ ਮੇਰੀ ਹੈ ਔਰ ਮੈਂ ਉਸ ਨੂੰ ਹਮੇਸ਼ਾ ਪੈਰਵਾਈ ਕਰਾਂਗਾ ਔਰ ਉਹਨਾਂ ਵਾਸਤੇ ਹਮੇਸ਼ਾ ਖੜ੍ਹਾਂਗਾ।